ਸਤਿ ਸ੍ਰੀ ਅਕਾਲ ਜੀ, welcome ਹੈ ਜੀ ਅੱਜ ਦੇ ਬਲੌਗ 'ਚ। ਆਪਾਂ ਪਹੁੰਚ ਗਏ ਮੰਡ ਗੁਰਦੁਆਰੇ ਤੇ ਇੱਥੋਂ ਲੱਗੇ ਸੀ ਤੂੜੀ ਚੱਕਣ। ਤੂੜੀ ਚੱਕਣ ਤਾਂ ਲੱਗੇ ਆ ਵੀ ਆਪਾਂ ਜਿਹੜੀ ਹੜ੍ਹ ਪੀੜਤਾਂ ਲਈ ਲੈ ਕੇ ਚੱਲੇ ਆ ਵੀ ਕੁਛ ਨਾ ਕੁਛ ਸੇਵਾ ਆਪਣੇ ਪਿੰਡ ਵੱਲੋਂ।
ਮੰਡ ਗੁਰਦੁਆਰੇ ਵੱਲੋਂ ਸੇਵਾ ਹੈ।
ਆਹੋ, ਮੰਡ ਗੁਰਦੁਆਰੇ ਵੱਲੋਂ। ਇਹ ਮੰਡ ਗੁਰਦੁਆਰੇ ਵੱਲੋਂ ਉਹਨਾਂ ਨੇ ਕਿਹਾ ਵੀ ਠੇਕੇਦਾਰ ਅੰਕਲ ਨੇ ਵੀ ਤੁਸੀਂ ਜਿੰਨੀ ਲੈ ਕੇ ਜਾਣੀ ਹੈ ਤੂੜੀ ਲੈ ਜਾਓ ਭਾਈ, ਉਹਨਾਂ ਦਾ ਧੰਨਵਾਦ ਆ। ਤੇ ਆਪਾਂ ਹੁਣ ਜਿੰਨੀ ਕੁ ਕਪੈਸਿਟੀ ਹੋਊਗੀ ਤੇ ਆਪਾਂ ਭਰ ਲਾਂਗੇ। ਤੇ ਆਪਾਂ ਲਿਜਾਣੀ ਕਿੱਥੇ ਆ ਇਹ?
ਉੱਧਰ ਜਾਣੀ ਆਪਾਂ ਗੁਰਦਾਸ ਸਿੰਘ ਜੀ
ਬਾਰਡਰ ਵਾਲੇ ਇਲਾਕੇ। ਹਾਲੇ ਪੂਰੀ ਤਰ੍ਹਾਂ ਡਿਸਾਈਡ ਨਹੀਂ ਹੋਇਆ ਕਿੱਥੇ ਜਾਣਾ ਹੈ ਨਾ, ਤੇ ਉਹ ਦੇਖਦੇ ਹਾਂ ਅਸੀਂ ਮੌਕੇ ਤੇ ਕਿੱਥੇ ਜਾਣਾ। ਤੇ ਅਸੀਂ ਆਪਣੇ ਵੱਲੋਂ ਤਿਆਰੀ ਕਰਕੇ ਰੱਖ ਰਹੇ ਹਾਂ ਕਿ ਜਿਵੇਂ ਪਤਾ ਹੀ ਹੈ ਵੀ ਮਾਹੌਲ ਬਾਹਲਾ ਖਰਾਬ ਹੋਇਆ ਪੰਜਾਬ 'ਚ। ਕੱਲ੍ਹ ਵੀ ਤੂੜੀ ਭਰੀ ਆ ਅਸੀਂ, ਜਿਵੇਂ ਕੱਲ੍ਹ ਵਾਲੇ ਬਲੌਗ 'ਚ ਤੁਸੀਂ ਦੇਖਿਆ ਹੀ ਆ, ਜਿਹੜੇ ਦੌਦਪੁਰ ਪਿੰਡ ਦੇ ਵਿੱਚ ਬੰਨ੍ਹ ਆਲਮੋਸਟ ਹਿੱਲੇ ਗਿਆ ਤੇ ਕਾਫੀ ਸੰਗਤ ਨੇ ਉੱਥੇ ਲਾਇਆ ਤੇ ਜ਼ੋਰ ਕਾਫੀ। ਤੇ ਦੇਖ ਲਓ ਤੁਸੀਂ ਬਲੌਗ ਦੇ ਵਿੱਚ ਜਾ ਕੇ ਦੇਖ ਲਿਓ ਕੱਲ੍ਹ ਦੇ, ਜਿਹੜਾ ਕੱਲ੍ਹ ਅਪਲੋਡ ਕਰਿਆ ਸੀਗਾ। ਤੇ ਹੁਣ ਇੱਥੋਂ ਚੱਕਣ ਲੱਗੇ ਤੂੜੀ। ਇੱਥੇ ਮੈਂ, ਪੀਤਾ, ਹੰਮਾ, ਰਵੀ ਤੇ ਭਾਗੂ ਆਏ ਆ। ਬਾਕੀ ਜਿਹੜੇ ਸੁੱਤੇ ਪਏ ਆ ਕਹਿੰਦੇ ਕੱਲ੍ਹ ਦੇ, ਉਹਨਾਂ ਦੀ ਥਕਾਵਟ ਹੋ ਗਈ। ਤੇ ਹੁਣ ਦੇਖਦੇ ਆ ਵੀ ਕਿੰਨੀ ਕੁ ਭਰ ਸਕਦੇ ਆ ਆਪਾਂ। ਤੇ ਇੱਥੋਂ ਤੂੜੀ ਲੈ ਕੇ ਉਹਨਾਂ ਨੇ ਫੋਨ ਕਰਿਆ ਵੈਸੇ, ਕਹਿੰਦੇ ਮਿੱਟੀ ਲਿਆਓ ਚਾਹੇ ਮਿੱਟੀ। ਮਿੱਟੀ ਹੁਣ ਸਾਨੂੰ ਥੋੜ੍ਹਾ ਜਿਹਾ ਔਖਾ ਲਿਜਾਣਾ, ਫਿਰ ਡੰਗਰਾਂ ਨੂੰ ਤੂੜੀ ਲਿਜਾ ਜਾਈਏ ਤਾਂ ਜ਼ਿਆਦਾ ਵਧੀਆ, ਕਿਉਂਕਿ ਉਹਨਾਂ ਨੂੰ ਖਿਲਾਉਣਾ ਵੀ ਜ਼ਰੂਰੀ ਆ। ਬਾਕੀਆਂ ਦੇ ਲੰਗਰ ਪਹੁੰਚ ਰਿਹਾ। ਆ ਦੇ, ਆ ਗਿਆ ਕਰਿਆ।
ਜਿੰਨੀ ਪਾਈ ਸਾਰੀ ਥੱਲੇ।
ਸਾਰੀ ਥੱਲੇ ਗੇਰਤੀ। ਔਖਾ। ਉਹ ਤੁਹਾਨੂੰ ਅੱਗੇ ਦਿਖਾਉਣਾ ਮਾੜਾ ਜਿਹਾ। ਆਹ ਤੂੜੀ ਠੀਕ ਆ, ਇਹਦਾ ਅੰਦਰ ਆ ਨਾ, ਇਹ ਸਾਫ਼ ਆ।
ਇੰਨਾ ਨਾ ਬੰਨ੍ਹਣੀ ਆਪਾਂ ਨੇ ਸਿਰੇ ਤੱਕ।
ਹਾਂ, ਹਾਂ।
ਹਾਂ। ਆਪਾਂ ਐਨ ਕਿਨਾਰੇ ਉੱਤੇ।
ਤੂੰ ਛੱਡ, ਤੂੰ ਉਹ ਲੱਗ ਜਿਹੜੇ ਥੈਲੇ ਭਰਨੇ ਆ, ਸੌਖਾ ਜਿਹਾ ਕੰਮ ਦੇਖ ਕੇ ਲੱਗ ਗਿਆ ਮੈਂ ਚੱਕ ਥੈਲਾ।
ਜਿਹੜਾ ਕੰਮ ਆਏ ਆ ਉਹ ਕਰ ਲਓ। ਰੇਸ ਨਾ ਦੇ ਦੀਂ ਤੂੰ। ਫਿਰ ਕਹਿਣ ਲੱਗ ਜਾਂਦਾ, "ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ?"
ਹੁਣ ਤਾਂ ਭਰ ਲੈ ਇੱਕ ਨਾ।
ਸਾਡੇ ਬੇਲੜਾ।
ਕੋਈ ਨਹੀਂ, ਕੋਈ ਨਹੀਂ ਅੰਮੇ, ਕੋਈ ਨਹੀਂ, ਇਹ ਸੇਵਾ ਤੇਰੀ ਇਹੀ ਲੱਗਣੀ ਆ।
100 ਥੈਲਾ ਹੈਗਾ ਕਿ ਨਹੀਂ?
ਆਹ ਥੈਲੇ ਕਿੱਥੋਂ ਲੈ ਕੇ?
ਨਵੇਂ ਲਿਆਂਦੇ ਆ।
ਨਵੇਂ ਲੈ ਕਿੱਥੋਂ? ਹੈਂ?
1000 ਰੁਪਏ ਦਾ ਇੱਕ ਥੈਲਾ।
ਅੱਛਾ।
10 ਰੁਪਏ ਦਾ ਇੱਕ ਥੈਲਾ, 100।
ਕਿੱਥੋਂ ਲੈ ਕੇ ਆਏ?
ਮੰਡੀ ਚੋਂ।
ਭੱਠਾ ਸਾਹਿਬ ਤੋਂ, ਠੀਕ ਆ। ਬੜਾ ਮਹਿੰਗਾ ਲਾਇਆ। ਚੱਲ ਕੋਈ ਨਹੀਂ। ਨਹੀਂ, ਅੱਛਾ, ਉਹਨੇ ਕਿਹਾ ਵੀ 10 ਰੁਪਏ ਦਾ ਵੇਚਦੇ ਉਹਦੇ ਚ।
12 ਰੁਪਏ ਦਾ ਵੇਚਦੇ ਆ।
ਉੱਦਾਂ 12 ਦਾ ਵੇਚਦੇ ਆ। ਅੱਛਾ, ਚੱਲ ਅਗਲੇ ਨੇ ਵੀ ਕੰਮ ਕਰਨਾ।
ਹੈਲੋ।
ਤੇ ਬਾਕੀ ਬਈ ਹੋਰ ਡਿਸਕਸ਼ਨ ਵੀ ਕਰ ਲਾਂਗੇ, ਦੇਖ ਲਾਂਗੇ ਕੀ ਬਣਦਾ, ਕੀ ਹੋਰ ਕੀ ਜੇ ਲਿਜਾ ਸਕਦੇ ਆ।
ਹੈਲੋ।
ਤੇ
ਹਾਂਜੀ, ਹਾਂਜੀ।
ਬਾਕੀ 2 ਮਿੰਟ ਖੜ੍ਹ ਜਾਓ।
ਹਾਂਜੀ, ਹਾਂਜੀ।
ਲਓ ਵੀ ਆਹ ਥੈਲੇ ਅਸੀਂ ਨਵੇਂ ਲੈ ਕੇ ਆਏ, ਹੋਰ ਤੂੜੀ ਲਈ ਹੋਰ ਲੈ ਕੇ ਆਏ ਆ, ਇਹ ਵੀ ਜ਼ਰੂਰੀ ਆ।
ਕਿੱਥੇ?
ਤੇ
ਨਾ, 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 ਉਰੀ ਰੱਖ ਦੋ, ਉਰੀ। ਉਰੀ ਨੇੜੇ ਹੀ, ਉੱਧਰ ਫੜਾਉਣੀ ਨਹੀਂ। ਆਹ ਬਾਅਦ ਚ ਇਕੱਠੀ ਕਰਨੀ।
ਤੇ ਬਈ ਜੇ ਵੀਡੀਓ ਕੋਈ ਦੇਖਦਾ ਤਾਂ ਬਈ ਸੇਵਾ ਕਰ ਸਕਦੇ, ਕੋਈ ਸੇਵਾ ਦੇ ਦਿਓ।
ਇਹ ਕਿਹੜੇ ਹੁਣ ਆਉਣੇ, ਕੱਲ੍ਹ ਨੂੰ ਪੈਣੀ।
ਕੱਲ੍ਹ ਨੂੰ ਪੈਣੀ ਹੈ ਇਹ ਵੀਡੀਓ, ਹੁਣ ਥੋੜ੍ਹੀ ਆਉਣਾ। ਇਹ ਕਿਹੜਾ ਲਾਈਵ ਹੋਏ ਵੇ।
ਜਿਵੇਂ ਕਿਤੇ ਵੀ ਬਾਹਰ ਕਿਸੇ ਸੇਵਾ
ਹਾਂ, ਮਤਲਬ ਕਹਿਣ ਦਾ ਭਾਵ ਵੀ ਜੇ ਕੋਈ ਕਿਸੇ ਨੇ ਕੋਈ ਦਾਨੀ ਸੱਜਣ ਕੋਈ ਹੋਵੇ, ਹਾਂ, ਸੇਵਾ ਕਰਨੀ ਹੋਵੇ ਤਾਂ ਅਸੀਂ ਨੰਬਰ ਪਾ ਦਾਂਗੇ।
ਨੰਬਰ ਪਾ ਦੂੰਗੇ ਤੁਹਾਡਾ।
ਨੰਬਰ ਕਿਆ, ਚੱਲ ਕੋਈ ਚੱਕਰ ਨਹੀਂ, ਤੁਸੀਂ ਦੱਸ ਦਿਓ ਜਿੱਦਾਂ ਵੀ, ਆਪਾਂ ਕਰ ਲਾਂਗੇ। ਤੇ ਪੈਸੇ ਵੱਲੋਂ ਜਾਂ ਫਿਰ ਕੋਈ ਹੋਰ ਕੋਈ ਸੇਵਾ, ਕੋਈ ਵੀ ਸੇਵਾ ਕਰਨੀ ਹੋਵੇ ਤਾਂ ਦੱਸ ਦਿਓ ਸਾਨੂੰ, ਕਿਉਂਕਿ ਐਟ ਅ ਟਾਈਮ ਲੋੜ ਆ ਸਭ ਨੂੰ। ਜਿਹੜੀ ਉੱਥੇ ਦੀ ਸੰਗਤ ਆ, ਵੈਸੇ ਤਾਂ ਉਹ ਕਹਿੰਦੇ ਵੀ ਥੋੜ੍ਹਾ ਜਿਹਾ ਢਲ ਕੇ ਆਵੇ, ਪਾਣੀ ਘਟ ਜਾਊਗਾ, ਪਰ
ਅਸੀਂ ਪਹਿਲਾਂ ਤਿਆਰੀ ਕਰ ਰਹੇ ਵੀਰੇ, ਲੱਗ ਜਾਣੇ ਸਾਨੂੰ 5 ਕੁ ਦਿਨ ਤਾਂ ਆਰਾਮ ਨਾਲ ਖੇਡਣ।
ਆਹੋ ਵੀ ਇੰਨੇ ਕੁ ਦਿਨ ਤਾਂ ਲੱਗ ਏ ਜਾਣੇ, 5 ਕੁ ਦਿਨ।
ਤਿਆਰੀ ਕਰਨੇ ਨੂੰ ਵੀ, ਪਾਣੀ ਉਤਰਨੇ ਨੂੰ ਵੀ ਲੱਗ ਜਾਣਾ ਇੰਨੇ ਕੁ ਦਿਨ ਤਾਂ।
ਹਾਂ।
ਹੁਣ ਮੇਨ ਤਾਂ ਪਿੰਡਾਂ ਦੇ ਵਿੱਚ ਜਾ ਕੇ ਫਾਇਦਾ ਹੈ।
ਉਹੀ ਤਾਂ ਗੱਲ ਆ, ਕਿਉਂਕਿ ਮੂਹਰੇ ਮੂਹਰੇ ਤਾਂ ਸਾਰਿਆਂ ਨੂੰ ਮਿਲੀ ਜਾਂਦਾ, ਉਹ ਪਿੱਛੇ ਪਿੰਡ 'ਚ ਕਈਆਂ ਨੂੰ ਸਮਾਨ ਡਿਲੀਵਰ ਨਹੀਂ ਹੋ ਰਿਹਾ ਹੁਣ।
ਇਹਨੂੰ ਮਾੜਾ ਪਾਸਾ ਦੇ। ਬੈੱਡ ਲਾਉਣਾ ਤਾਂ ਫਾਇਦਾ ਹੈ।
ਚਲੋ, ਆਪਣਾ ਦੇਖਦੇ ਹਾਂ। ਲਓ ਵੀ ਮੁੰਡਿਆਂ ਨੇ ਹਿੰਮਤ ਮਾਰੀ ਆ, ਦੇਖੋ, ਤੇ ਭਰਤੇ ਥੈਲੇ। ਆਹ ਦੇਖ ਲਓ ਕਿੰਨੇ ਭਰਤੇ। ਜਿਹੜੇ ਸ਼ੱਕ ਕਰਦੇ ਆ, ਦੇਖ ਲਓ, ਹੈਂ, ਇੱਧਰ ਮੁੰਡਿਆਂ ਨੂੰ ਛਿੱਕਾਂ ਲੱਗ ਗਈਆਂ। ਹਾਂ, ਮੈਦਾਨ 'ਚ ਪਤਾ ਲੱਗਦਾ।
ਮੈਦਾਨ 'ਚ ਪਤਾ ਲੱਗਦਾ।
ਸਾਰੀ ਤੂੜੀ ਖਾ ਗਏ ਇਹ, ਮੈਦਾਨ 'ਚ ਆ ਗਏ। ਭਰਤੇ ਬਈ, ਥੋੜ੍ਹੇ ਜਿਹੇ ਰਹਿ ਗਏ ਹੁਣ ਤਾਂ। ਆਹ ਉੱਪਰ ਜਿਹੜੇ ਮਾੜੇ ਜਿਹੇ ਪਏ ਆ, ਬਸ ਥੋੜ੍ਹੇ ਜਿਹੇ ਹੀ ਆ। ਕਿੰਨੇ ਕੁ? ਨਾ ਨਾ, ਘੱਟ ਹੋਣੇ, 30 ਕੁ ਹੋਣੇ ਆ ਨਾ, 30 ਕੁ ਹੈਗੇ ਆ। ਹਾਂ, ਬਸ ਆਹੀ ਆ।
ਇੱਧਰੋਂ ਸਾਰੇ ਚੱਕ ਲਏ।
ਪਰ ਇਹ ਅੰਮੇ ਨੇ ਵੀ ਅੱਜ ਪੂਰੀ ਸੇਵਾ ਕਰੀ ਬਈ, ਜੋ ਮਰਜ਼ੀ ਆ।
ਨਾ ਨਾ, ਸਹੀ ਆ।
ਛੁੱਟੀ ਕਰੀ ਮੁੰਡੇ ਨੇ, ਡੰਗਰਾਂ ਦੇ ਵਿਹਲੇ ਹੋ ਗਏ।
ਹੰਮੇ ਨੂੰ ਵਧਾਈਆਂ, ਹੰਮਾ ਫੈਕਟਰੀ ਲੱਗ ਗਿਆ।
ਪਤਾ ਲੱਗਿਆ ਨਹੀਂ।
ਲੱਗਿਆ ਨਹੀਂ?
ਕੱਲ ਨੂੰ ਚਲੇ ਜਾਣਾ ਮੁੰਡਾ ਕਹਿੰਦਾ।
ਚੱਲ ਵਧੀਆ।
ਉਹ ਵਧੀਆ ਯਾਰ ਵਿਹਲੇ।
ਹੰਮੇ ਕਿੱਥੇ ਲੱਗਿਆ? ਅੱਛਾ, ਸਵਰਾਜ ਚ ਲੱਗਿਆ ਹੈ। ਚੱਲ ਵਧੀਆ। ਚਲੋ ਜੀ, ਹੁਣ ਸਾਰੀ ਭਰ ਕੇ ਫਿਰ ਦਿਖਾਉਂਦੇ ਆ। ਫਿਰ ਗਿਣਨੀਆਂ ਵੀ ਆ ਕਿੰਨੀਆਂ ਹੋ ਗਈਆਂ। ਓਕੇ, ਰਵੀ ਵੱਲੋਂ ਪਾਰਟੀ ਹੈ, ਠੰਡੇ ਦੀ ਪਾਰਟੀ ਹੈ। ਲਓ ਜੀ, ਨਿਬੜ ਗਿਆ ਕੰਮ। ਤਾਂ ਮੁੰਡੇ ਹੋ ਗਏ ਤੂੜੀ ਤੂੜੀ ਹੋਏ ਪਏ ਨੇ, ਲਿਬੜੇ ਪਏ ਨੇ। ਆਹ ਦੇਖੋ, ਆਹ ਸਾਰੇ ਚਿਣ ਤੇ ਇਹ ਤਾਂ ਸ਼ੁਰੂਆਤਾਂ ਨੇ, ਮਤਲਬ ਇਹਦਾ ਟ੍ਰੇਲਰ ਹੈ। ਉੱਧਰ ਦਿਖਾਓ।
ਆਹ ਦੇਖੋ, ਥੈਲੇ ਹੀ ਥੈਲੇ ਹਾਲੇ ਇੱਧਰ ਪਏ ਨੇ, ਠੀਕ ਆ। ਤੇ ਬਾਕੀ ਆਹ ਟਰਾਲੇ ਦੇ ਨਾਲ ਤੇ ਆਹ ਇਹ ਹੈਗਾ 100 ਥੈਲਾ, 100 ਥੈਲਾ। ਆਪਾਂ ਚਾਰ ਜਣੇ ਸੀਗੇ ਨਾ।
ਚਾਰ ਜਣਿਆਂ ਨੇ 100 ਥੈਲਾ ਭਰਤਾ ਬਈ। ਬਹੁਤ ਮਿਹਨਤ ਕਰੀ ਮੁੰਡਿਆਂ ਨੇ, ਬਹੁਤ ਵਧੀਆ ਕੰਮ ਕਰਿਆ।
ਪੰਡਾਂ ਦਾ ਕੰਮ ਹੋਰ ਆ, ਥੈਲਿਆਂ ਦਾ ਕੰਮ ਔਖਾ ਏ।
ਸਹੀ ਗੱਲ ਆ ਫਿਰ।
ਪਰ ਹੁਣ ਔਖੇ ਆਪਾਂ ਬਾਅਦ ਚੋਂ ਸੌਖੇ ਰਹੋਗੇ ਯਾਰ।
ਹਾਂ, ਕਿਉਂਕਿ ਉੱਥੇ ਵੰਡਣ ਨੂੰ ਬਹੁਤ ਔਖਾ।
ਹਾਂ, ਵੰਡਣ ਨੂੰ ਸੌਖਾ ਰਹੂਗਾ, ਸਹੀ ਗੱਲ।
ਪੰਡਾਂ ਦੇ ਵਿੱਚ ਔਖਾ ਹੋਣਾ ਸੀਗਾ।
ਸਹੀ ਗੱਲ ਆ।
ਤੇ ਹੁਣ ਆਪਾਂ ਕਿੱਧਰ ਚੱਲੀਏ? ਚੱਲੀਏ ਫਿਰ ਚਲੋ ਬਈ, ਘਰੋਂ ਘਰੀ ਹੁੰਦੇ ਆ, ਬਾਕੀ ਤੁਹਾਨੂੰ ਫਿਰ ਬਾਅਦ ਚ ਦਿਖਾਉਂਦੇ ਆ।
ਪਿੰਡ ਨੂੰ। ਓਕੇ।
ਕੈਮਰੇ 'ਚ ਆ। ਇਹ ਚੀਜ਼ਾਂ ਜ਼ਰੂਰੀ ਆ ਆਪਾਂ ਨੂੰ ਵੀ ਆਪਾਂ ਇਹ ਨਹੀਂ ਕਹਿੰਦੇ ਖਤਮ। ਮੈਂ ਬਾਕੀ ਜਿੰਨਾ ਕੋਈ ਮੈਸੇਜ ਕਰਕੇ ਸਭ ਨੂੰ ਦੱਸ ਦਿੰਦਾ, ਕਿਸੇ ਦੀ ਚਾਹ ਨਾ ਹੋਈ ਪਾ ਦੂਗਾ।
ਹਾਂਜੀ ਹਾਂਜੀ, ਕੋਈ
ਠੀਕ ਨਹੀਂ?
ਜਿਹੜੇ ਵਿੱਚ ਵਾਲੇ ਪਿੰਡ ਉਹ ਰਹਿੰਦੇ ਆ।
ਪਿੰਡ ਵਿੱਚ ਵਾਲੇ ਕਾ ਨਾਲ ਨਾਲ ਜਿਹੜਾ ਦਰਿਆ ਦੇ ਨਾਲ ਉਹ ਚੀਜ਼ਾਂ ਰਹਿ ਰਹੀਆਂ ਹਾਲੇ ਵੀ, ਉਹ ਚੀਜ਼ਾਂ ਦਾ ਹਾਲੇ ਕੋਈ ਉਹ ਨਹੀਂ ਹੋ ਰਿਹਾ, ਠੀਕ ਨਹੀਂ?
ਦੁੱਧ ਪਾਇਆ ਮੈਂ।
ਉਹਨਾਂ ਤੱਕ ਵੀ ਚੀਜ਼ ਜਾਣੀ ਚਾਹੀਦੀ ਹੈ।
ਬਿਲਕੁਲ।
ਠੀਕ ਨਹੀਂ? ਜਿਹੜੇ ਮੂਹਰੇ ਉਹ ਤਾਂ ਬਾਈ ਆਪਣੇ ਜਮ੍ਹਾਂ ਕਰ ਲੈਂਦਾ ਸਾਰਾ ਕੁਝ।
ਇਹ ਤਾਂ ਹੈ।
ਜਾਂ ਤਾਂ ਉਹ ਬੰਦੇ ਕਹੇ ਯਾਰ, ਉਹੀ ਉਹ ਲਾਲਚ ਕਿਹਨੇ ਤੇ ਗਿਆ, ਲਾਲਚ ਕਿਹਨੇ ਤੇ ਆ ਗਿਆ ਕਿ ਪਾਣੀ ਕਿੰਨਾ ਕੁ ਚਿਰ, ਕਿੰਨਾ ਕੁ ਚਿਰ ਖਾ ਲੂਗੇ ਉਹ?
ਅੱਗੇ ਨਹੀਂ ਜਾਣ ਦਿੰਦੇ।
ਪਿਛਲੀ ਵਾਰ ਵੀ ਐਂ ਹੋਇਆ ਸੀਗਾ, ਮੂਹਰੇ ਮੂਹਰੇ ਬੰਦਿਆਂ ਨੇ ਲੈ ਲਿਆ ਤੇ ਅਗਲੇ ਬੰਦਿਆਂ ਨੂੰ ਗਿਆ ਨਹੀਂ ਹੈਗਾ।
ਯਾਰ, ਆਪਣੇ ਖੈਰਾਬਾਦ ਹੋਇਆ ਹੀ ਤਾਂ ਨਾ ਮੂਹਰੇ ਮੂਹਰੇ ਵਾਲਿਆਂ ਨੇ ਸਾਰਾ
ਜਿਹੜੇ ਬੰਦੇ ਕੋਲ ਹੈਗੇ ਸਾਨੂੰ ਦੱਸ ਲਿਆ ਤਾਂ ਵੀ ਜੀ ਇਹਨਾਂ ਕੋਲ ਪਿਆ ਏ, ਗਾਹਾਂ ਵਿਚਾਰੇ ਆਪਣੇ ਬੈਠੇ, ਸਾਨੂੰ ਗਾਹਾਂ ਤੇ ਗਾਹਾਂ ਜਿੱਕਣਾ ਲਿੰਕ ਪੁੱਛ ਪੁੱਛ ਕੇ ਗਾਹਾਂ ਗਾਹਾਂ ਚੀਜ਼ ਦੇ ਕੇ ਆਏ ਉਹਨਾਂ ਨੂੰ ਵੀ ਇਹ ਚੀਜ਼ਾਂ ਹੈਗੀ ਵੀ ਲਾਲਚ ਕੋਈ ਤਿਆਗਦਾ ਹੈਗਾ, ਹਰੇਕ ਉਹ ਕਰਦਾ ਵੀ ਕਰੋ ਜ਼ਰੂਰ ਇਕੱਠਾ ਇਕੱਠਾ ਕਰਕੇ ਜਿੱਥੇ ਤੱਕ ਤੁਹਾਨੂੰ ਦਿਖਦਾ ਵੀਡੀਓ ਕਰਕੇ ਆਪਣੀ ਗੱਲਬਾਤ ਗਾਹਾਂ ਤੇ ਗਾਹਾਂ ਭਾਈ ਕਲੀਅਰ ਗਾਹਾਂ ਉੱਥੇ ਪਹੁੰਚਾ ਕੇ ਜਿੱਥੇ ਲੋੜ ਆ।
ਬਿਲਕੁਲ।
ਹੁਣ ਅਸੀਂ ਇਹੀ ਗੱਲਾਂ ਕਰ ਰਹੇ, ਮੈਂ ਕਿਸੇ ਬੰਦੇ ਹੋਰ ਨਾਲ ਵੀ ਗੱਲ ਕਰੀ, ਉਹ ਕਹਿੰਦਾ ਵੀਰੇ ਹਲੇ ਲਿਜਾਣੇ ਕੋਈ ਫਾਇਦਾ ਹੀ ਨਹੀਂ। ਮੈਂ ਤਾਂ ਐਂ ਕਹਿੰਦਾ ਵੀ ਚੱਲ ਜਿੰਨਾ ਕੁ ਹੋਇਆ।
ਫਿਰ ਗਾਹਾਂ ਤਾਂ ਜਾਣਾ ਹੀ ਦਿੰਦੇ ਉਹ।
ਹੈਂ?
ਗਾਹਾਂ ਤਾਂ ਜਾਣਾ ਹੀ ਦਿੰਦੇ ਜਦ ਤੱਕ।
ਹਾਂ, ਹਲੇ ਕਿਉਂਕਿ ਟਰੈਕਟਰ ਵੀ ਜਾ ਨਹੀਂ ਰਹੇ। ਜੇ ਕੋਈ ਚੀਜ਼ ਸਾਧਨ ਵਾਲੇ ਆਪਾਂ ਦੇ ਕੇ ਆਉਂਗੇ ਕਿਸੇ ਨੂੰ ਜਾ ਕੇ, ਵੀ ਇਹ ਚੀਜ਼ ਗਾਹਾਂ 'ਚ ਕੋਈ ਜਾਣ ਨਹੀਂ ਦੇ ਰਿਹਾ ਮੇਰਾ ਵੀ। ਇਹ ਕਰੋ ਮਦਦ, ਆਪਾਂ ਇਹ ਨਹੀਂ ਕਹਿੰਦੇ ਨਹੀਂ ਕਰੋ, ਚਾਹੀਦਾ ਆਪਣਾ, ਇਹ ਹੁਣ ਫਰਜ਼ ਆ। ਰੱਜਿਆਂ ਲਿਜਾਣਾ ਕੋਈ, ਇਹ ਆਪਾਂ ਸੜਕਾਂ 'ਤੇ ਲੰਗਰ ਲਾਉਣਾ, ਉਹਦੇ ਨਾਲ ਹੁਣ ਇਸ ਟਾਈਮ ਭੁੱਖੇ ਢਿੱਡ ਨਿਆਣੇ, ਹਲੇ ਤਿੰਨ ਤਿੰਨ ਦਿਨ ਹੋ ਗਏ ਜਿਨ੍ਹਾਂ ਨੇ ਨਹੀਂ ਕੋਈ ਖਾਧਾ, ਨਹੀਂ ਕੋਈ ਪਹੁੰਚਿਆ ਹੈਗਾ, ਜਿਹਨਾਂ ਦੇ ਮਾਲ ਪਸ਼ੂ ਡੰਗਰ, ਜਿਹਦੇ ਆਸਰੇ ਘਰ ਚੱਲਦਾ ਤਾ, ਕਈਆਂ ਵਿਚਾਰੇ ਡੰਗਰ ਵੀ ਮਰ ਲਏ।
ਏਰੀਆ ਬਚਿਆ ਹੋਇਆ।
ਕਿਲੋ ਕਿਲੋ ਦੁੱਧ ਪਾਉਣ ਪਾ ਕੇ ਅਗਲੇ ਉਹ ਕਰਦੇ ਆ। ਹੁਣ ਉੱਥੇ ਆਪਾਂ ਕਿਆ ਕਰੋ ਮਦਦ ਉਹਨਾਂ ਦੀ ਜਿੰਨਾ ਕੁ ਹੁੰਦਾ। ਮਕਾਨ ਵੀ ਢਹਿ ਗਏ, ਮਕਾਨ ਤਾਂ ਆਪਾਂ ਪਾ ਨਹੀਂ ਸਕਦੇ।
ਬਿਲਕੁਲ।
ਉਹਨਾਂ ਦੀ ਜਿੰਨੀ ਕੁ ਮਦਦ ਆ, ਉਨਾ
ਹਾਂ, ਜਿੰਨਾ ਕੁ ਆਪਣੇ ਹੋ ਸਕਦਾ ਆਪਾਂ ਉਨਾ ਕੁ ਕਰ ਸਕਦੇ ਹਾਂ।
ਠੀਕ ਨਹੀਂ? ਜੇ ਹੁਣ ਆਪਾਂ ਕਹੀਏ ਵੀ ਉਹਨੇ ਫਲਾਣੇ 100 ਰੁਪਏ ਦਿੱਤਾ, ਯਾਰ 100 ਵੀ ਜੇ 900 ਚ 100 ਤਾਂ ਹੀ 1000 ਹੋਊਗਾ।
ਤਾਂ ਹੀ 1000 ਹੋਇਆ, ਨਹੀਂ ਤਾਂ 900 ਹੀ ਰਹਿ ਗਿਆ ਉਹਦਾ।
ਠੀਕ ਨਹੀਂ ਗੱਲ? ਮਦਦ ਜਿੰਨੀ ਹੁੰਦੀ ਹੈ ਅਗਲੇ ਦੀ ਕਰੋ।
ਬਿਲਕੁਲ, ਬਿਲਕੁਲ।
ਬਾਕੀ ਭਾਈ ਜ਼ਿਆਦਾ ਤੁਸੀਂ ਰਾਸ਼ਨ ਇਕੱਠਾ ਕਰਨਾ, ਠੀਕ ਹੈ, ਕਣਕ ਮੈਂ ਭਰ ਦੂੰਗਾ।
ਨਾ, ਕੋਈ ਚੱਕਰ
ਨਹੀਂ। ਠੀਕ ਨਹੀਂ? ਬਾਕੀ ਜਿੰਨੀ ਕੁ ਜੋ ਹੋਰ ਸੇਵਾ ਹੋਈ, ਉਹ ਵੀ ਅਸੀਂ ਕਰ ਦੂੰਗਾ। ਇਹ ਨਹੀਂ ਮੈਂ ਇੰਨਾ ਗਾਹ ਕਰੂੰਗਾ, ਜਿੰਨਾ ਜੋ ਸਰਦਾ, ਮੁੱਠੀ ਮੁੱਠੀ ਸਰ ਕੇ ਆਪਾਂ ਹੋ ਗਏ ਕਰੋ।
ਹਾਂ, ਜਿੰਨਾ ਕੁ
ਆਹੋ, ਜਿੰਨਾ ਜਿੰਨਾ ਹੋ ਸਕਦਾ ਜਿਹਦੇ ਤੋਂ ਆਪਣਾ ਬਸ।
ਆਪਣੇ ਕੰਨੀ ਤੇ ਕਰੋ ਯਾਰ, ਜਿੰਨਾ ਕੁ ਵੀ ਹੋ ਗਿਆ, 20 ਕਿਲੋ, 30 ਕਿਲੋ, ਚਾਰ ਘਰਾਂ ਦਾ ਸਰੂਗਾ ਜੀ। ਇਹ ਤਾਂ ਨਹੀਂ ਹੈਗਾ ਵੀ ਅਸੀਂ ਟਰਾਲੀ ਭਰ ਕੇ ਲੈ ਕੇ ਜਾਣਾ।
ਜਿੰਨਾ ਕੁ ਯਾਰ ਹੋ ਗਿਆ ਬੰਦੇ ਦਾ ਸਰਿਆ, ਉਨਾ ਕੁ ਬੰਦੇ ਨੇ ਕਰਤਾ।
ਹਾਂ।
ਜ਼ਰੂਰੀ ਥੋੜ੍ਹੀ ਆ ਵੀ ਆਪਾਂ ਨੇ ਦਿਖਾਵਾ ਕਰਨਾ।
ਦਿਖਾਵਾ ਕਰਨਾ ਜੀ, ਇਹ ਆਪਣੀ ਚੀਜ਼ ਜਿਹੜੀ ਜਾਊਗੀ ਕਿਸੇ ਦੇ ਮੂੰਹ 'ਚ ਪੈ ਜਾਵੇ, ਕਿਸੇ ਦਾ ਅਰਥ ਸਰ ਜਾਵੇ।
ਸਹੀ ਗੱਲ ਹੈ।
ਇਹ ਨਾ ਹੁਣ ਉੱਥੇ ਉਹਨਾਂ ਨੇ ਬੰਦਾ ਕੁੱਟਿਆ ਵੀ ਇੱਕ, ਉਹ ਵੀ ਵੀਡੀਓ ਦੇਖੀ ਮੈਂ। ਉਹ ਲੈ ਜਾ, ਮੰਨ ਲਾ ਮੇਰੇ ਥਾਤੇ ਰਾਸ਼ਨ ਲੈ ਲਿਆ, ਮੈਂ ਦੁਕਾਨ 'ਤੇ ਵੇਚ ਆਇਆ।
ਅੱਛਾ।
ਇਹ ਤਾਂ ਗੱਲ ਗਲਤ ਹੈ, ਉਹ ਗਿਆ ਕਾਹ ਵਾਸਤੇ? ਵੇਚਣ ਵਾਸਤੇ ਥੋੜ੍ਹਾ ਗਿਆ ਯਾਰ। ਇਹ ਚੀਜ਼ਾਂ ਵੀ
ਇਹ ਤਾਂ ਫਿਰ ਲੋਕਾਂ ਨੂੰ ਵੀ ਥੋੜ੍ਹੀ ਸ਼ਰਮ ਚਾਹੀਦੀ ਆ ਨਾ।
ਯਾਰ, ਫ੍ਰੀ ਦੀ ਚੀਜ਼ ਕੌਣ ਤਿਆਗਦਾ? ਲੋਕਾਂ ਨੇ ਫ੍ਰੀ ਪਰ ਰੱਖ ਰੱਖੀ ਹੋਈ ਆ।
ਇਹੋ ਜਿਹੇ ਟਾਈਮ ਵੀ ਲੋਕ ਆਪਣਾ ਆਪਣਾ ਗੇਮ ਕਰਦੇ ਆ।
ਹਾਂ, ਵੀ ਆਪਣਾ ਜਿੱਥੇ ਤੱਕ ਵੀ ਜਿੱਥੇ ਪੁੱਛ ਗਿੱਛ ਕਰਕੇ ਫਿਰ ਚੀਜ਼ ਦਿਓ। ਆਪਾਂ ਇਹ ਨਹੀਂ ਕਹਿੰਦੇ ਵੀ ਨਹੀਂ ਲੈ ਕੇ ਨਹੀਂ ਜਾਣਾ, ਚੰਗੀ ਗੱਲ ਹੈ ਇਹ ਚੀਜ਼, ਹੁਣ ਇਹ ਚੀਜ਼ ਲੱਗਣੀ ਆਪਣੀ।
ਬਿਲਕੁਲ।
ਹੁਣ ਪਰਮਾਤਮਾ ਦਾ ਕੋਈ ਪਤਾ ਨਹੀਂ, ਆਪਣੀ ਆ ਜਾਵੇ।
ਹਾਂ, ਇਹ ਵੀ ਹੋ ਸਕਦਾ।
ਜਿਸ ਹਿਸਾਬ ਨਾਲ ਆਪਣੇ ਮੀਂਹ ਪੈ ਰਹੇ ਆ।
ਤੇ ਪਹਿਲੇ ਮਹਾਰਾਜ ਦੀ ਕਿਰਪਾ ਹੀ ਆ, ਆਪਾਂ ਕੁਛ ਕਹੀ ਜਾਈਏ। ਆਪਾਂ ਨੂੰ ਹੋਰ ਤਾਂ ਚਲੋ ਕੋਈ ਨਹੀਂ, ਨਦੀਆਂ ਦਾ ਹੀ ਆ। ਹੁਣ ਮੈਨੂੰ ਦੋ ਤਿੰਨ ਬੰਦਿਆਂ ਦਾ ਫੋਨ ਆਇਆ, ਕਹਿੰਦੇ ਤੁਹਾਡੇ ਦਰਿਆ ਬਹੁਤ ਚੜ੍ਹਿਆ। ਮੈਂ ਸਾਨੂੰ ਦਰਿਆ ਦਾ ਨਹੀਂ ਹੈਗਾ, ਸਾਨੂੰ ਸਾਡੀਆਂ ਨਦੀਆਂ ਦਾ।
ਕੋਈ ਦੇਖਿਆ ਜਾਵੇ ਯਾਰ, ਨਦੀ ਇੰਨੀ ਹੁੰਦੀ ਵੀ ਨਹੀਂ ਹੈਗੀ, ਦਰਿਆ ਜਿੰਨੀ ਤਾਂ ਨਹੀਂ ਨਦੀ ਹੁੰਦੀ।
ਨਾ।
ਗੱਲ ਤਾਂ ਉਹ ਆ ਨਾ, ਜਿੱਥੇ ਦਰਿਆ ਟੁੱਟਿਆ ਉੱਥੇ ਜ਼ਿਆਦਾ।
ਜਿੱਥੇ ਹੁਣ ਬੜੇ ਬੜੇ ਉਹ ਬਾਈ ਜੀ ਨਿਵਾਣ ਆਪਣੇ ਆਪ ਇਸ ਟਾਈਮ ਘੱਟੋ ਘੱਟ 50 ਫੁੱਟ ਨਿਵਾਣ ਚ ਆ ਉਹ।
ਹੋਊਗਾ ਘੱਟੋ ਘੱਟ ਇੰਨਾ।
ਆਪਾਂ ਅੱਗੇ ਐਵਰੇਜ ਨਹੀਂ ਲਾਉਂਦੇ, ਇੱਧਰ ਨਿਵਾਣੇ ਚਲੇ ਗਿਆ ਸਾਰਾ।
ਬਿਲਕੁਲ।
ਠੀਕ ਆ। ਪਾਣੀ ਹਮੇਸ਼ਾ ਕਦੇ ਲਹਿੰਦੇ ਨੂੰ ਜਾਂਦਾ।
ਸਹੀ ਗੱਲ ਆ।
ਠੀਕ ਨੀ? ਉੱਥੇ ਬਾਈ ਠੀਕ ਆ, ਉਹ ਵਿਚਾਰਾ ਇਹ ਰਾਵੀ ਆ, ਕਿਹੜੇ ਕਿਹੜੇ ਦਰਿਆ ਪੈਂਦੇ ਆ, ਉਹਨਾਂ ਦੇ ਪਾਣੀ ਆ ਰਹੇ ਆ ਮਾਰ।
ਰਾਵੀ ਤੇ